ਕੁੱਲਰ ਲੈਣ ਦੇ ਵਿੱਚ ਫਾਇਦਾ ਜਾਂ AC ਲੈਣ ਦੇ ਵਿੱਚ ਫਾਇਦਾ ਹੈ, ਕਿਹੜੇ ਕਿੰਨੀ ਬਿਜਲੀ ਖਾਂਦਾ, ਤੇ ਇਹ ਵੀਡੀਓ ਦੇਖ ਕੇ ਤੁਸੀਂ ਆਪਣੇ ਹਜ਼ਾਰਾਂ ਰੁਪਏ ਬਚਾ ਸਕਦੇ ਹੋ। ਇਹ ਵੀਡੀਓ 'ਚ ਆਪਾਂ ਹਰ ਇੱਕ ਜਾਣਕਾਰੀ ਦੇਵਾਂਗੇ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਆਪਾਂ ਨੂੰ ਕੁੱਲਰ ਲੈਣਾ ਚਾਹੀਦਾ, AC ਲੈਣਾ ਚਾਹੀਦਾ। ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿੰਨਾ ਕਿੰਨਾ ਘਰਾਂ ਦੇ ਵੀ AC ਲੱਗੇ ਹੋਏ ਨੇ। ਜਿਵੇਂ ਕਿ ਅੱਜ ਕੱਲ੍ਹ ਸੱਤਰ ਅੱਸੀ ਪਰਸੈਂਟ ਲੋਕਾਂ ਦੇ ਘਰ 'ਚ AC ਲੱਗੇ ਹੋਏ ਨੇ। ਕੁੱਲਰ ਅੱਜ ਕੱਲ੍ਹ ਕੋਈ ਕੋਈ ਲੈਂਦਾ, ਮਤਲਬ ਬਹੁਤ ਘੱਟ ਲੋਕ ਲੈਂਦੇ ਆ ਜਿਹੜੇ ਕੁੱਲਰ ਲੈਂਦੇ ਆ, ਕਿਉਂਕਿ ਕੁੱਲਰ ਦੀ ਕੀਮਤ 'ਚ AC ਵੀ ਮਿਲਣ ਲੱਗ ਗਏ, ਤੇ ਮਤਲਬ ਜਿੰਨੇ ਦਾ ਕੁੱਲਰ ਹੋ ਰਿਹਾ ਓਨੇ ਦੀ AC ਹੋ ਰਹੇ ਨੇ। ਤੇ ਹੁਣ ਆਪਾਂ ਦੱਸਦੇ ਹਾਂ ਵੀ ਇੱਕ ਆਪਾਂ ਗੱਲ ਦੱਸਦੇ ਵੀ ਜਿੱਥੇ ਕੁੱਲਰ ਵਰਤਿਆ ਜਾਊਗਾ ਉੱਥੇ AC ਨਹੀਂ ਵਰਤਿਆ ਜਾਂਦਾ, ਜਿੱਥੇ AC ਵਰਤਿਆ ਜਾਊਗਾ ਉਹਦੀ ਜਗ੍ਹਾ ਕੁੱਲਰ ਨਹੀਂ ਲੈ ਸਕਦੇ। ਦੋਵਾਂ ਦੇ ਮਤਲਬ ਕਿ ਇੱਕ ਤਰ੍ਹਾਂ ਦਾ ਅਲੱਗ, ਕਿਉਂਕਿ ਕੁੱਲਰ ਚੱਕ ਕੇ ਆਪਾਂ ਇੱਕ ਕਿਸੇ ਵੀ ਕਮਰੇ 'ਚ ਲਿਜਾ ਸਕਦੇ ਹਾਂ, AC ਇੱਕੋ ਜਗ੍ਹਾ 'ਤੇ ਹੁੰਦਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਦੱਸਦੇ ਬਿਜਲੀ ਕਿੰਨੀ ਖਾਂਦੇ ਨੇ, ਕਿੰਨੀ ਕਿੰਨੀ ਬਿਜਲੀ ਖਾਂਦੇ ਆ। ਜਿਵੇਂ ਕੁੱਲਰ ਦੀ ਮੋਟਰ ਹੁੰਦੀ ਇੱਕ ਸੌ ਚਾਲੀ ਵਾਟ ਦੀ, ਤੇ ਵਿੱਚ ਉਹਦੇ ਦੋ ਮੋਟਰਾਂ ਹੁੰਦੀਆਂ ਨੇ ਪਾਣੀ ਵਾਲੀਆਂ, ਜਿਹੜੀਆਂ ਪਾਣੀ ਚੱਕਦੀਆਂ, ਕਿਉਂਕਿ ਹਰ ਅੱਜ ਕੱਲ੍ਹ ਜਿੰਨੇ ਵੀ ਕੁੱਲਰ ਆਉਂਦੇ ਆ ਸਾਰਿਆਂ 'ਚ ਦੋ ਮੋਟਰਾਂ ਹੁੰਦੀਆਂ ਹੁੰਦੀਆਂ ਨੇ, ਡਬਲ ਪੰਪ ਹੁੰਦੇ ਨੇ ਸਾਰੇ, ਪਹਿਲਾਂ ਸਿੰਗਲ ਪੰਪ ਵਾਲੇ ਆਉਂਦੇ ਸੀਗੀਆਂ। ਤੇ ਹੁਣ ਆਪਾਂ ਦਸ ਘੰਟਿਆਂ ਦਾ ਕੱਢਤਾ, ਕਿਉਂਕਿ ਘੰਟੇ ਦੋ ਘੰਟਿਆਂ ਦਾ ਹੁਣ ਆਪਾਂ ਰਿਜ਼ਲਟ ਕੱਢ ਵੀ ਨਹੀਂ ਸਕਦੇ। ਤਿੰਨ ਯੂਨਿਟਾਂ ਖਾਊਗਾ, ਤਿੰਨ ਯੂਨਿਟਾਂ ਅੱਜ ਦੇ ਰੇਟ ਦੇ ਹਿਸਾਬ ਨਾਲ ਬਣਦੀਆਂ ਨੇ, ਜਿਵੇਂ ਸਾਢੇ ਪੰਜ ਕੁ ਰੁਪਈਏ ਲਾ ਲਓ ਵੀ ਯੂਨਿਟ ਦਾ ਰੇਟ ਹੈਗਾ ਇੰਨਾ ਰੇਟ, ਤੇ ਸੋ ਸਾਢੇ ਸੋਲਾਂ ਸਤਾਰਾਂ ਰੁਪਈਆਂ ਦਾ ਬਣਦਾ ਜੇ ਆਪਾਂ ਉਹਨੂੰ ਦਸ ਘੰਟੇ ਚਲਾਉਂਦੇ। ਦਸ ਘੰਟੇ ਮਤਲਬ ਕਿ ਵੱਧੋ ਵੱਧ ਕੁੱਲਰ ਥੋੜ੍ਹਾ AC ਨਾਲੋਂ ਵੱਧ ਚੱਲ ਜਾਂਦਾ, ਜਿਵੇਂ ਵੀ ਦਸ ਘੰਟੇ ਦਾ ਚੱਲੀ ਜਾਂਦਾ। ਇਹ ਖਾਊਗਾ ਸੋਲਾਂ ਸਤਾਰਾਂ ਰੁਪਈਆਂ ਦੀ ਬਿਜਲੀ। ਇਹਦੀ ਕੀਮਤ ਹੁੰਦੀ ਹੈ ਅੱਜ ਕੱਲ੍ਹ ਨੋਰਮਲ ਕੁੱਲਰ ਪੰਦਰਾਂ ਹਜ਼ਾਰ ਤੋਂ ਸਟਾਰਟ ਹੁੰਦੇ, ਮਹਿੰਗੇ ਤੋਂ ਮਹਿੰਗੀ ਕਿੰਨੇ ਮਰਜ਼ੀ ਲੈ ਲਓ, ਕਿਉਂਕਿ ਹੁਣ ਜਿਹੜੇ ਮਾਡਰਨ ਕੁੱਲਰ ਆ ਰਹੇ ਇਹ ਮਹਿੰਗੇ ਬਹੁਤ ਹੁੰਦੇ ਨੇ। ਤੇ ਹੁਣ ਤਿੰਨ ਇਹਦੀ ਜਿਹੜੀ ਲਾਈਫ ਹੁੰਦੀ ਹੈ ਤਿੰਨ ਚਾਰ ਸਾਲ ਦੀ ਹੁੰਦੀ ਹੈ, ਉਹ ਵੀ ਜੇ ਕੋਈ ਫੁੱਲ ਸੰਭਾਲ ਕੇ ਰੱਖੂਗਾ ਤਿੰਨ ਚਾਰ ਸਾਲ ਦੀ ਫੇਰ ਹੋਊਗੀ। ਜਿਵੇਂ ਕਈਆਂ ਦੇ ਤਾਂ ਹੁਣ ਸਾਲ ਦੋ ਸਾਲ ਹੀ ਕੱਟਦੇ ਨੇ ਕੁੱਲਰ, ਦੋ ਸੀਜ਼ਨ ਕੱਟਦੇ ਨੇ, ਕਈਆਂ ਦੇ ਬਾਈ ਐਦੂ ਵੱਧ ਵੀ ਕੱਟ ਜਾਂਦੇ ਜਿਹਨਾਂ ਦੀ ਬਾਹਲੀ ਸੰਭਾਲ ਹੁੰਦੀ ਹੈ, ਜਿਹੜੇ ਪੇਂਟ ਪੂੰਟ ਕਰਾ ਲੈਂਦੇ ਨੇ ਬਾਅਦ ਚੋਂ। ਇੱਕ ਮਹੀਨੇ ਦਾ ਖਰਚਾ ਲਾਈਏ ਆਪਾਂ ਤਾਂ ਇੱਕ ਮਹੀਨੇ ਦਾ ਹੋ ਗਿਆ ਪੰਜ ਸੌ ਦਸ ਰੁਪਈਆਂ ਦਾ। ਮਤਲਬ ਪੰਜ ਸੌ ਦਸ ਰੁਪਈਆਂ ਦੀ ਬਿਜਲੀ ਇੱਕ ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਕੁੱਲਰ ਖਾਊਗਾ। ਬਾਕੀ ਸਰਵਿਸ ਵਗੈਰਾ ਜਿਹੜੀ ਆਪਾਂ ਕਹਿੰਦੇ ਹਾਂ ਦੋ ਤਿੰਨ ਮਹੀਨਿਆਂ ਬਾਅਦ ਹੁੰਦੀ ਹੈ, ਉਹ ਥੋੜ੍ਹੀ ਮੋਟੀ ਗੜਬੜ ਜਿਹੜੀ ਕੁੱਲਰ 'ਚ ਹੋ ਜਾਂਦੀ, ਮੋਟਰ ਜਿਹੜੇ ਪੰਪ ਹੁੰਦੇ ਨੇ ਜਲਦੀ ਖਰਾਬ ਹੁੰਦੇ ਨੇ, ਪੰਪ ਵਗੈਰਾ ਖਰਾਬ ਹੋ ਜਾਂਦੇ ਨੇ, ਤੇ ਬਸ ਥੋੜ੍ਹਾ ਮੋਟੀ ਹੁੰਦਾ, ਬਾਕੀ ਬਾਹਲਾ ਖਰਚਾ ਹੋਰ ਨਹੀਂ ਹੁੰਦਾ। ਜੇ ਬਸ ਮੰਨ ਲਓ ਬਿਜਲੀ ਦਾ ਖਰਚਾ ਇੰਨਾ ਹੋ ਗਿਆ, ਤੇ ਨਵਾਂ ਤੁਹਾਨੂੰ ਕੀਮਤ ਦੱਸਤੀ ਵੀ ਨਵਾਂ ਇੰਨਾ ਹੁੰਦਾ। ਹੁਣ ਆਪਾਂ ਆ ਜਾਈਏ AC ਤੇ। AC ਡੇਢ ਟਨ ਦਾ ਜ਼ਿਆਦਾ ਆਪਣੇ ਮਤਲਬ ਕਿ ਦੇਖੀਏ ਆਪਾਂ ਜੇ ਸੱਠ ਸੱਤਰ ਪਰਸੈਂਟ ਲੋਕਾਂ ਦੇ ਡੇਢ ਟਨ ਦੇ AC ਜ਼ਿਆਦੇ ਨੇ। ਥਰੀ ਸਟਾਰ ਦਾ ਲਾਵਾਂਗੇ ਆਪਾਂ, ਥਰੀ ਸਟਾਰ ਹੀ ਜ਼ਿਆਦੇ ਨੇ, ਫਾਈਵ ਸਟਾਰ ਮਤਲਬ ਬਹੁਤ ਘੱਟ ਲੈਂਦੇ ਨੇ। ਤੇ ਥਰੀ ਸਟਾਰ ਦਾ ਡੇਢ ਟਨ ਦਾ ਆਪਾਂ ਲਾਇਆ ਦਸ ਘੰਟਿਆਂ ਦਾ, ਦਸ ਘੰਟੇ AC ਮਤਲਬ ਬਹੁਤ ਘੱਟ ਚੱਲਦਾ। ਜੇਕਰ ਆਪਾਂ ਦਿਨੇ ਵੀ ਚਲਾਈਏ ਤਾਂ ਦਸ ਘੰਟੇ ਚੱਲੂਗਾ, ਕਿਉਂਕਿ ਚਾਰ ਪੰਜ ਘੰਟੇ ਅਗਲਾ ਮਸਾਂ, ਜੇਕਰ ਜੇਕਰ ਇੱਕ ਵਾਰੀ AC ਲਾ ਕੇ ਪਈ ਚਾਰ ਪੰਜ ਘੰਟੇ ਮਸਾਂ ਚਲਾਉਂਦਾ ਅਗਲਾ, ਫਿਰ ਅਗਲਾ ਬੰਦ ਕਰ ਦਿੰਦਾ। ਤੇ ਬਾਕੀ ਜੇ ਆਪਾਂ ਦੋ ਮਤਲਬ ਦਿਨੇ ਵੀ ਚਲਾਉਣਾ ਤਾਂ ਦਸ ਘੰਟੇ ਲਾ ਲਓ ਚਲੋ, ਬਾਕੀ ਤੁਸੀਂ ਕਿੰਨੇ ਟਾਈਮ ਚਲਾਉਣਾ ਉਹ ਟਾਈਮ ਦੇ ਹਿਸਾਬ ਨਾਲ ਕੱਢ ਲਿਓ। ਆਪਾਂ ਕੱਢਿਆ ਅਠਾਈ ਡਿਗਰੀ ਦੇ ਹਿਸਾਬ ਨਾਲ ਕੱਢਿਆ, ਛੱਬੀ ਦੇ ਨਾਲ ਕੱਢਿਆ, ਚੌਵੀ ਨਾਲ ਕੱਢਿਆ, ਅਠਾਰਾਂ ਨਾਲ ਕੱਢਿਆ। ਸਭ ਤੋਂ ਵੱਧ ਇਹੀ ਚੱਲਦਾ ਚੌਵੀ ਡਿਗਰੀ ਤੇ, ਮਤਲਬ ਕਿ ਅਠਾਰਾਂ ਤੇ ਤਾਂ ਬਹੁਤ ਘੱਟ ਚੱਲਦਾ। ਜੇਕਰ ਅਠਾਰਾਂ ਤੇ ਕੋਈ ਚਲਾਉਂਦਾ ਤਾਂ ਘੰਟਾ ਦੋ ਘੰਟੇ ਮਸਾਂ ਚਲਾਉਂਦਾ, ਪਰ ਚੌਵੀ ਤੇ ਸਭ ਤੋਂ ਵੱਧ ਚੱਲਦਾ। ਹੁਣ ਇਹਨਾਂ ਦੇ ਹਿਸਾਬ ਨਾਲ ਆਪਾਂ ਨੇ ਯੂਨਿਟਾਂ ਕੱਢੀਆਂ ਹੋਈਆਂ, ਜਿਵੇਂ ਅਠਾਈ ਡਿਗਰੀ ਤੇ ਖਾਊਗਾ ਇਹ ਯੂਨਿਟਾਂ ਚਾਰ ਯੂਨਿਟਾਂ ਅਠਾਈ ਡਿਗਰੀ ਤੇ। ਜੇਕਰ ਤੁਸੀਂ ਅਠਾਈ ਡਿਗਰੀ ਤੇ ਚਲਾਉਂਦੇ ਹੋ ਏਸੀ ਤਾਂ ਤੁਹਾਡਾ ਚਾਰ ਯੂਨਿਟਾਂ ਖਾਊਗਾ, ਕੂਲਰ ਦੇ ਲਵੀ ਵਗ ਗਿਆ ਇਹਦਾ ਮਤਲਬ ਕਿ। ਜੇਕਰ ਤੁਸੀਂ ਅਠਾਈ ਤੇ ਚਲਾਉਂਦੇ ਤਾਂ ਕੂਲਰ ਦੇ ਬਰੋਬਰ ਹੀ ਹੈ ਫਿਰ ਤਾਂ। ਜੇਕਰ ਹੁਣ ਆਪਾਂ ਛੱਬੀ ਤੇ ਲਾਈਏ ਵੀ ਛੱਬੀ ਤੇ ਚਲਾਉਣਾ ਤਾਂ ਖਾਊਗਾ ਪੰਜ ਯੂਨਿਟਾਂ, ਪੰਜ ਯੂਨਿਟਾਂ ਖਾਊਗਾ। ਤੇ ਹੁਣ ਆਪਾਂ ਚਲਾਵਾਂਗੇ ਜੇ ਚੌਵੀ ਡਿਗਰੀ ਤੇ ਸਭ ਤੋਂ ਵੱਧ ਚੱਲਦਾ, ਇਹ 'ਚ ਖਾਊਗਾ ਉਹ ਸੱਤ ਯੂਨਿਟਾਂ ਚੌਵੀ ਡਿਗਰੀ ਤੇ। ਚੌਵੀ ਡਿਗਰੀ ਤੇ ਮਤਲਬ ਸੱਤ ਯੂਨਿਟਾਂ ਖਾਊਗਾ, ਛੱਬੀ ਤੇ ਪੰਜ ਤੇ ਅਠਾਈ ਤੇ ਚਾਰ। ਤੇ ਹੁਣ ਆਪਾਂ ਜੇ ਅਠਾਰਾਂ ਚਲਾਉਣਾ, ਕਈ ਮਤਲਬ ਕਿ ਹੋ ਸਕਦਾ ਅਠਾਰਾਂ ਤੇ ਕੋਈ ਚਲਾਉਂਦੇ ਵੀ ਹੁਣ ਸਾਰਾ ਦਿਨ, ਮਤਲਬ ਕਿ ਅਠਾਰਾਂ ਤੇ ਵੀ ਚਲਾਈ ਜਾਂਦੇ ਨੇ ਦਸ ਘੰਟੇ, ਤਾਂ ਉਹਨਾਂ ਖਾਊਗਾ ਪੰਦਰਾਂ ਯੂਨਿਟਾਂ, ਪੰਦਰਾਂ ਯੂਨਿਟਾਂ ਖਾਇਓ। ਸਭ ਤੋਂ ਵੱਧ ਬਿਜਲੀ ਅਠਾਰਾਂ ਤੇ ਖਾਂਦਾ ਉਹ। ਪੰਦਰਾਂ ਯੂਨਿਟਾਂ ਦਾ ਹੁਣ ਤੁਹਾਨੂੰ ਪਤਾ ਹੀ, ਜੇਕਰ ਮਤਲਬ ਤੁਸੀਂ ਅਠਾਰਾਂ ਤੇ ਚਲਾਉਂਗੇ ਫਿਰ ਤਾਂ ਬਹੁਤ ਜ਼ਿਆਦਾ ਬਿਜਲੀ ਖਾਊਗਾ ਇਹ। ਤੇ ਇਹਦੀ ਕੀਮਤ ਚਾਲੀ ਹਜ਼ਾਰ ਤੋਂ ਵਧੀਆ ਏਸੀ ਸ਼ੁਰੂ ਹੁੰਦੇ ਨੇ, ਆ ਸਸਤੇ ਵੀ ਮਿਲ ਜਾਂਦੇ, ਪਰ ਚਾਲੀ ਹਜ਼ਾਰ ਦਾ ਬਿਲਕੁਲ ਮਤਲਬ ਵਧੀਆ ਏਸੀ ਮਿਲ ਜਾਂਦਾ, ਵਧੀਆ ਕੰਪਨੀ ਦਾ ਮਿਲ ਜਾਂਦਾ। ਤੇ ਇਹਦੀ ਲਾਈਫ ਉਹਦੇ ਨਾਲੋਂ ਵੱਧ ਹੁੰਦੀ ਹੈ, ਉਹਦੀ ਤਿੰਨ ਚਾਰ ਸਾਲ ਦੀ, ਇਹਦੀ ਅੱਠ ਤੋਂ ਨੌ ਸਾਲ ਲਾਈਫ ਹੁੰਦੀ ਹੈ, ਉਦੋਂ ਵੱਧ ਵੀ ਚੱਲ ਜਾਂਦੇ ਨੇ। ਤੇ ਕਈ ਵਾਰੀ ਐਂ ਤਾਂ ਮਤਲਬ ਕਿ ਕੋਈ ਗੜਬੜ ਹੋ ਜੇ ਘੱਟ ਵੀ ਚੱਲ ਜਾਂਦੇ ਨੇ, ਪਰ ਇਹ ਜਿਹੜੀ ਨੋਰਮਲ ਲਾਈਫ ਇਹਦੀ ਅੱਠ ਨੌ ਸਾਲ ਹੈਗੀ ਆ। ਇੱਕ ਮਹੀਨੇ ਦਾ ਇਹਦਾ ਖਰਚਾ ਲਾਈਏ ਆਪਾਂ ਜੇ ਹੁਣ, ਇਹਦਾ ਖਰਚਾ ਬਣਦਾ, ਉਹਦਾ ਪੰਜ ਸੌ ਦਸ ਬਣਿਆ ਸੀਗਾ, ਇਹਦਾ ਖਰਚਾ ਬਣਦਾ ਗਿਆਰਾਂ ਸੌ ਦਸ। ਇਹਦਾ ਖਰਚਾ ਗਿਆਰਾਂ ਸੌ ਦਸ ਬਣ ਗਿਆ ਮਹੀਨੇ ਦਾ, ਉਹਦਾ ਬਣ ਗਿਆ ਪੰਜ ਸੌ ਦਸ। ਹੁਣ ਤੁਹਾਡੇ ਸਾਹਮਣੇ ਆ ਵੀ ਤੁਹਾਨੂੰ ਵੀ ਕਿਹੜਾ ਲਾਉਣਾ ਚਾਹੀਦਾ। ਇਹ ਸੱਚ ਆਪਾਂ ਇੱਕ ਮਹੀਨੇ ਦਾ ਖਰਚਾ ਲਾਇਆ ਆਪਾਂ ਨੇ ਚੌਵੀ ਡਿਗਰੀ ਦੇ ਹਿਸਾਬ ਨਾਲ। ਹੁਣ ਤੁਸੀਂ ਕਿੰਨੇ ਤੇ ਚਲਾਉਂਦੇ ਹੋ ਉਹਦੇ ਹਿਸਾਬ ਨਾਲ ਖਰਚਾ ਲਾ ਸਕਦੇ। ਆਪਾਂ ਚੌਵੀ ਡਿਗਰੀ ਤੇ ਜਿਵੇਂ ਜ਼ਿਆਦਾ ਚਲਾਉਂਦੇ ਆ ਤਾਂ ਆਪਾਂ ਉਹਦੇ ਹਿਸਾਬ ਨਾਲ ਸੈਂਤੀ ਰੁਪਈਆਂ ਦੀ ਬਿਜਲੀ ਖਾਊਗਾ। ਤੇ ਬਾਕੀ ਹੁਣ ਯੂਨਿਟਾਂ ਜਿਹੜੀਆਂ ਮਾਫ ਹੋ ਰਹੀਆਂ ਨੇ ਉਹਦਾ ਅਲੱਗ ਮੈਟਰ ਹੈ। ਉਹ 'ਚ ਮਤਲਬ ਕੂਲਰ ਤਾਂ ਕੂਲਰ ਨੇ ਤਾਂ ਆਉਣ ਹੀ ਨਹੀਂ ਦੇਣਾ। ਜੇ ਅਗਰ ਏਸੀ ਆਪਾਂ ਚਲਾਵਾਂਗੇ ਵਧੀਆ ਤਾਂ ਫਿਰ ਬਿੱਲ ਆ ਵੀ ਸਕਦਾ। ਫਿਰ ਇਹ ਤੁਹਾਡੇ ਸਾਹਮਣੇ ਹੈ। ਹੁਣ ਤੁਸੀਂ ਆਪਣਾ ਇੱਥੋਂ ਕੰਪੇਅਰ ਕਰਕੇ ਲੈ ਸਕਦੇ ਹੋ ਵੀ ਏਸੀ ਲੈਣ 'ਚ ਫਾਇਦਾ ਆਪਾਂ ਨੂੰ ਜਾਂ ਕੂਲਰ ਲੈਣ 'ਚ ਫਾਇਦਾ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।